ਅਲਬਾਦ ਇਦਾਂ ਪਿੰਡੋ ਅਸ਼ਵੇਰੇ ਚ ਸਾਢੇ 8 ਵਜੇ ਚੱਲੇ ਆ ਆਡੀ ਤੇ ਨਾਗੇ ਉਹ ਭਤੀ ਸਾਡੀ ਇੱਥੇ ਵਿਆਹੀ ਆ ਰਣਚਿੰਗ ਬੰਡੋਰੀ ਉਹਦੇ ਘਰ ਬੇਟਾ ਹੋਇਆ ਹੈ ਤੇ ਉਹਨੂੰ ਮਿਲਣ ਵਾਸਤੇ ਚੱਲੇ ਗਏ ਸੀ ਤੇ ਉਧਰੋਂ ਰੋਟੀ ਪਾਣੀ ਖਾ ਗਏ ਉਹਨਾਂ ਨੇ ਨਾਗੇ ਇਹਨਾਂ ਨੂੰ ਉਧਰ ਬਿਠਾਤਾ ਆ ਆਟੋ ਤੇ ਤੇ ਇੱਥੇ ਜਦੋਂ ਆਏ ਆ ਤੰਤਾਂ ਰੋਡ ਤੇ ਕਾਲਾ ਸਾਹਿਬ ਗੋਦੜੇ ਲਾਗੇ ਉਧਰੋਂ ਆਟੋ ਆਇਆ ਬਸ ਉਹ ਜੀ ਸ਼ਿਫਟ ਗੱਡੀ ਆਈ ਬੜੀ ਤੇਜ਼ ਉਹਨਾਂ ਨੇ ਵਿੱਚ ਮਾਰਦੀ ਆ 6 6 ਜਾਣਿਆਂ ਦੀ ਮੌਤ ਹੋ ਗਈ ਨਾਮ ਕੀ ਉਹਨਾਂ ਦਾ ਨਾਰਪਾਜ ਸਿੰਘ ਆ ਜੀ ਕਿ ਕਿੰਨੇ ਜਣੇ ਦੀ ਡੈਥ ਹੋਈ 6 ਜਣਿਆਂ ਦੀ ਬੋਲਦੇ ਮੈਂ ਤੇ ਹੁਣੇ ਆਇਆ ਆ ਉਧਰੋਂ ਕਿਉਂਕਿ ਨਾਮ ਕੋਈ ਪਤਾ ਉਹਨਾਂ ਦਾ ਨਾਮ ਮੈਨੂੰ ਤੇ ਆਪਣੇ ਪਿਤਾ ਦੇ ਨਾਮ ਨਾਮ ਦਾ ਪਤਾ ਹਰ ਪੰਜੇ ਸਿੰਘ ਕਿੰਨੇ ਜਣੇ ਜਿਹੜੇ ਇੰਜਰ ਹੋ ਗਏ ਆ ਡੈਥ ਹੋਈ ਜਣੇ 6 ਜਣੇ ਦੱਸਦੇ ਆ ਯਾਰ ਪੂਰ ਸੁਪਰੈਸ਼ਨ ਆਈ ਆਏ ਤੇ ਹੈਗੇ ਆ ਵੇ ਗੱਡੀਆਂ ਦੇ ਖਲੋਤੇ ਇਹਨਾਂ ਕੀ ਮੰਗ ਕਰਦੇ ਤੁਸੀਂ ਹਾਂਜੀ ਕੀ ਮੰਗ ਕਰਦੇ ਹੋ ਮੰਗਦਾ ਇਹ ਇਨਸਾਫ ਮੰਗਦੇ ਹੋ ਮੰਗ ਨਹੀਂ ਚਲੋ ਸੂਰ ਕਿਦਾ ਮੰਗਦੇ ਤੁਸੀਂ ਕਿਦਾ ਸੂਰ ਤੇ ਹੋਰ ਗੱਡੀ ਵਾਲੇ ਦਾ ਹੀ ਆ ਜਦੋਂ ਅੰਮ੍ਰਿਤਸਰ ਵਾਲੋਂ ਗੱਡੀ ਆਈ ਆ ਰੋਡ ਸੈਂਡ ਵਾਲੋਂ ਆਈ ਇਹ ਦੱਸਦੇ ਅੱਛਾ ਜੀ ਤੇ ਉਧਰ ਉਹਨਾਂ ਦੀ ਵਿੱਚ ਲਿਆ ਕੇ ਮਾਰਦੇ ਆਟੋ ਦੇ ਵਿੱਚ ਤੇਜਪਤਾਰ ਜੀ ਗੱਡੀ ਤੇਜ ਵਾ ਤੇ ਤਾਂ ਹੀ ਵਜੀ ਨੇ ਜਿੱਥੇ ਛਿਆਂ ਜਾਣਿਆਂ ਦੀ ਇਕੱਠੀ ਮੌਤ ਹੋ ਗਈ ਆ ਤੁਸੀਂ ਤੁਹਾਡੇ ਜਿਹੜੇ ਫਾਦਰ ਉਹ ਚਲਾ ਰਹੇ ਜਾਂ ਕੋ ਚਲਾ ਰਹੇ ਨਹੀਂ ਨਹੀਂ ਉਹ ਤੇ ਦੂਜੇ ਸਾਈਡ ਤੇ ਬੈਠੇ ਸੀ ਹਾਂਜੀ ਹਰ ਸਿੰਘ ਪੰਡੋਈ ਰਾਣਾ ਸਿੰਘ ਜੀ ਜਿਹੜਾ ਜਿਹੜਾ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਦੇਖੋ ਇਹ 10 15 ਮਿੰਟ ਬਾਪੂ ਜੀ ਇਧਰੋਂ ਮਤਲਬ ਆਏ ਹੀ ਆਪਣੇ ਕੋਤਰੀ ਨੂੰ ਬੱਚਾ ਇਹਨੂੰ ਮਿਲਣ ਵਾਸਤੇ ਆਏ ਤੇ ਉਹਨੂੰ ਇੱਥੋਂ ਆਪਣੇ ਬਾਬੇ ਨੌਰਥ ਸਿਮਾਤ ਤੋਂ ਚੜਾ ਕੇ ਗਏ ਬਾਪੂ ਜੀ ਗਾਰ ਦੇ ਸ਼ੀਟ ਤੇ ਬਰਾਬਰ ਤੇ ਟੈਂਪੂ ਵਾਲੇ ਦੇ ਬਰਾਬਰ ਤੇ ਬੈਠੇ ਅਜੇ ਅਸੀਂ ਕਿਪ ਜਾ ਕੇ ਘਰ ਨਹੀਂ ਪਹੁੰਚੇ ਤੇ ਫੋਨ ਚਲ ਗਿਆ ਵੀ ਐਕਸੀਡੈਂਟ ਹੋ ਗਿਆ ਵੇਖੋ ਪ੍ਰਸ਼ਾਸਨ ਹੋਣ ਵੇਖੋ ਇਤਨਾ ਲਾਸ਼ਾਂ ਪਈਆਂ ਕਿੰਨਾ ਹੋ ਗਿਆ ਲਾਸ਼ਾਂ ਪਈਆਂ ਨੂੰ ਕੋਈ ਪ੍ਰਸ਼ਾਸਨ ਨਹੀਂ ਕਰਨ ਡਿਆ ਗਾਲ ਜੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਮਨੋਈ ਰਣ ਸਿੰਘ ਦਾ ਆਗੂ ਆ ਪਿੰਡ ਦਾ ਜੇ ਅਸੀਂ ਆਪਣੀ ਇਕਾਈ ਤੇ ਕੋਈ ਐਕਸ਼ਨ ਲਿਆ ਫੇਰ ਆਖਣਾ ਵੀ ਜਨਤਾ ਖਰਾਬ ਹੁੰਦੀ ਆ ਜਾਂ ਉਹ ਹੁੰਦੀ ਆ ਇਹ ਚੀਜ਼ਾਂ ਹੁੰਦੀਆਂ ਵੇਖੋ ਹੋਣ ਤੇ ਸਾਡੀ ਸਾਡਾ ਬੰਦਾ ਵੀ ਚਲ ਗਿਆ ਤੇ ਸਾਡੀ ਸੁਣਵਾਈ ਵੀ ਕੋਈ ਨਹੀਂ ਜੇ ਅਹੀਂ ਕੋ ਧਰ ਨਾਲ ਆਉਨੇ ਕੋ ਮਜਰਾ ਕਰਦੇ ਆ ਤੇ ਫੇਰ ਰਖਣਾ ਜੀ ਇਹ ਜਹੇ ਬੰਦੀਆਂ ਗਲਤ ਆ। ਸਹੀ ਕੀ ਮੰਗ ਕਰਦੇ ਆ। ਅਹੀਂ ਤੇਨੇ ਵੀ ਇਨਸਾਫ ਚਾਹੁੰਦੇ ਹਾਂ ਕਿਦਾ ਰੌਂਗ ਸਾਈਡ ਤੋਂ ਗੱਡੀ ਆਈ ਹੈ ਗੱਡੀ ਦੇ ਹਾਲਤ ਵੇਖ ਲੋ ਤੇ ਉਹ ਬਜ਼ੁਰਗ ਦੀ ਜਾਨ ਤੇ ਹੁਣ ਚਲ ਗਿਆ ਉਹ ਜਿਹੜੇ ਘਰ ਦਾ ਟੇਬੂ ਚੋਂਦਾ ਹੈ ਕਿਦਾ ਇੱਕ ਜੀ ਕਿ ਦੋ ਜੀ ਉਹ ਵੀ ਚਲ ਗਿਆ ਤੇ ਹੁਣ ਉਹਨੇ ਕਮਾਈ ਦਾ ਸਾਧਨ ਖਤਮ ਹੋ ਗਿਆ ਤੇ ਬਜ਼ੁਰਗ ਵੀ ਸਾਰਾ ਆਕੂ ਲੈ ਕੇ ਸਾਰੇ ਪਰਿਵਾਰ ਨੂੰ ਇਕੱਠਾ ਲੈ ਕੇ ਤੁਰਿਆ ਫਿਰਦਾ ਹੈ। ਉਹ ਦੇਖੋ ਇਹ ਸੰਗਰਾਣਾ ਸਾਹਬ ਦੇ ਲਾਗੇ ਕਿ ਐਕਸੀਡੈਂਟ ਹੋਇਆ ਹੈ ਕਾਰ ਤੇ ਆ ਆਟੋ ਦਾ। ਕਾਚ ਇੱਕ ਜਣਾ ਸੀ ਤੇ ਆਟੋ ਚ ਨੌ ਜਣੇ ਸੀ ਜੇਤੇ ਤੋਂ ਚਾਰ ਜਣੇ ਦੀ ਕੈਜੂਐਲਟੀ ਹੋ ਗਈ ਹੈ ਤੇ ਬਾਕੀ ਅੰਡਰ ਟਰੀਟਮੈਂਟ ਹੈ ਇੱਕ ਗਲਤੀ ਕੀਤੀ ਹੈ ਦੇਖੋ ਇਹ ਵੈਰੀਫਾਈ ਕਰ ਰਹੇ ਆ ਉਥੇ ਮੌਕੇ ਤੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿਉਂਕਿ ਹਜੇ ਕੋਈ ਵੀ ਬਿਆਨ ਦੇਣ ਦੇ ਕਾਬਿਲ ਨਹੀਂਗਾ ਜੇ ਕੋਈ ਸੇਵਲ ਹੁੰਦਾ ਹੈ ਤੇ ਆਪਾਂ ਉਹਨਾਂ ਨੂੰ ਪਤਾ ਲੱਗ ਸਕਦਾ ਵੀ ਆਪਾਂ ਨੂੰ ਐਕਚੁਅਲੀ ਹੋਇਆ ਕੀ ਹੈ ਪਰ ਇਹ ਵੀ ਫਿਲਹਾਲ ਗ੍ਰੈਜੂਐਲਟੀ ਹੋਈ ਹੈ ਤੇ ਜਿਹੜੇ ਮਤਲਬ ਹੈਗੇ ਆ ਜਿਹੜੇ ਅਲਾਈਵ ਆ ਉਹ ਵੀ ਹਜੇ ਅਨਕੌਂਸ਼ੀਅਸ ਹੈ। ਕਿਹਦੀ ਇਕੱਲਾ ਹਾਂਜੀ ਗੱਡੀ ਦਾ ਇਕੱਲਾ ਤੇ ਵੈਰੀਫਾਈ ਹੋਇਆ ਸਾਹੀ ਵੈਰੀਫਾਈ ਕਰ ਰਹੇ ਆ ਜੀ ਹਜੇ ਜਿੱਦਾਂ ਵੈਰੀਫਾਈ ਹੁੰਦਾ ਮੈਂ ਤੁਹਾਨੂੰ ਅੱਗੇ ਦੱਸ ਦਿੰਦਾ ਜਿੰਨਾਂ ਦੀ ਡੈਥ ਹੋਈ ਉਹਨਾਂ ਦੀ ਵੀ ਉਸ ਦਾ ਕੰਮ ਹੋ ਰਿਹਾ ਸਾਰਾ ਜਿੰਨਾਂ ਦੀ ਡੈਥ ਹੋਈ ਉਹਨਾਂ ਦੀ ਵੀ ਤਰਸਮ ਹੋਈ ਹਾਂਜੀ ਹਾਂਜੀ ਬਿਲਕੁਲ ਉਹਨਾਂ ਦੀ ਫੈਮਿਲੀ ਹੈਗੀ ਆ ਤੇ ਇੱਕ ਫੈਮਿਲੀ ਦੇ ਦਾ ਦੋਲੇ ਹਸਬੰਡ ਵਾਈਫ ਐ ਸੁਲਤਾਨਪੁਰ ਦੇ ਹਾਂ ਜੀ ਅੰਮ੍ਰਿਤਸਰ ਦੇ ਨੇ ਅੰਮ੍ਰਿਤਸਰ ਦੇ ਨੇ ਮੈਂ ਟੋਟਲ ਕਿੰਨੇ ਜਾਣੇ ਸੀਗੇ ਟੋਟਲ ਜੀ 9 ਜਣੇ ਆ ਜਿਨ੍ਹਾਂ ਚੋਂ 4 ਜਿਹੜੇ ਐਕਸਪਾਇਰ ਹੋ ਚੁੱਕੇ ਆ ਚਿਕਨ ਲੇਡੀਜ਼ ਕਿੰਨੇ ਤੇ ਜੈਂਟਲ ਆ ਇੱਕ ਲੇਡੀ ਦੀ ਡੈਥ ਹੋ ਚੁੱਕੀ ਆ ਤੇ ਦੋ ਲੇਡੀਜ਼ ਅੰਡ ਟਰੀਟਮੈਂਟ ਆ ਇੱਕ 5 6 ਜਣੇ ਇੱਕੋ ਫੈਮਿਲੀ ਦੇ ਤੇ ਬਾਕੀ 3 ਜਣੇ ਅਲੱਗ ਆ ਮੈਨੂੰ ਪਤਾ ਲੱਗ ਰਿਹਾ ਕਿ ਡਰਾਈਵਰ ਕੋਲੋਂ ਡਰਿੰਕ ਕੀਤੀ ਗਈ ਕਰਦਾ ਹੈ ਦੇਖੋ ਐਸੀ ਤਫतीश ਕਰ ਰਹੇ ਆ ਤੇ ਐਸੀ ਉਹ ਵੀ ਪਤਾ ਕਰ ਰਹੇ ਆ ਵੀ ਉਹ ਕਿਹੜੇ ਹਸਪੀਟਲ ਚ ਐਡਮਿਟ ਆ ਸਾਨੂੰ ਪਤਾ ਲੱਗ ਰਿਹਾ ਵੀ ਐਂਬੂਲੈਂਸ ਉਹਨੂੰ ਵੀ ਲੈ ਕੇ ਗਈ ਆ ਤੇ ਜਿੱਦਾਂ ਹੀ ਪਤਾ ਲੱਗਦਾ ਮੈਂ ਤੁਹਾਨੂੰ ਦੱਸ ਦਿੰਦੀ ਆ ਤੇ ਬਾਕੀ ਜੋ ਵੀ ਇਹਦੇ ਤੇ ਅਸੀਂ ਐਕਸ਼ਨ ਲਵਾਂਗੇ ਆਪਣਾ ਜੋ ਵੀ ਬੰਦ ਕਰ ਰਹੀ ਹਾਂ ਉਹ ਕਰਾਂਗੇ